ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਗੱਬਣਾ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਹੀ ਚਾਹੀਦਾ ਜੀ।
ਹਾਂ ਵੀਰੇ, ਨਾਂ ਦੱਸਿਓ।
ਨਾਂ ਆਪਣਾ ਗੁਰਜਿੰਦਰ ਸਿੰਘ ਜੇ, ਪਿੰਡ ਬੱਜੂਮਾਨ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਮੋਬਾਈਲ ਨੰਬਰ ਜੀ ਆਪਣਾ ਪਚਾਨਵੇਂ ਨੌਂ ਅਠਾਈ ਪੰਦਰਾਂ ਛੇ ਪਝੱਤਰ।
ਫੋਨ ਠੀਕ ਹੈ ਵੀਰੇ।
ਹਾਂਜੀ।
ਤਾਂ ਆਪਣੇ ਕੋਲੇ ਪਸ਼ੂ ਚੰਗੀਆਂ ਵੈੜਾਂ ਗਈਆਂ ਵੀਰ ਜੀ?
ਹਾਂ, ਚੰਗੇ ਚਾਰ ਜੇ ਅੱਜ, ਤਿੰਨ ਸੂਈਆਂ ਜੇ ਸੱਜਣਾ ਹੀ ਤੇ ਇੱਕ ਗੱਭਣ ਜੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤਾਂ ਰੇਟ ਵੀਰ ਜੀ ਤੁਹਾਡੇ ਜਾਇਜ਼ ਨੋਰਮਲ ਹੁੰਦੇ ਹਨਾ ਜੀ?
ਤਾਂ ਉਹ ਤੁਹਾਨੂੰ ਪਤਾ ਹੀ ਆ ਮੁੱਲਾਂ ਦਾ ਆਪਣੇ ਆਪਣੇ ਮੁੱਲ ਚ।
ਬਿਲਕੁਲ ਜੀ। ਅੱਗੇ ਵੀਰਾਂ ਦਾ ਫੋਨ ਆਉਂਦਾ ਕਿ ਆਪਣਾ ਵੀਡੀਓ ਇੱਕ ਪਾਉਂਦਾ ਵੀਰਾ ਤਾਂ ਉਸੇ ਫਿਰ ਵੀਡੀਓ ਦੇ ਪਿੱਛੇ ਮਾਲ ਜ਼ਿਆਦਾ ਵਿਕਦਾ।
ਉਹ ਇਹਨਾਂ ਕੋ ਪਤਾ ਤੁਹਾਡੇ ਏਰੀਏ ਚ ਕਿਤੇ ਇੱਕ ਦੋ ਜਾਣਾ ਤੁਹਾਡੇ ਕੋਲ ਵੀ ਨੰਬਰ ਲਿਆ ਮੇਰਾ, ਤੇ ਉਹ ਉਧਰੋਂ ਬੜੇ ਆਉਂਦਾ ਹੁੰਦੇ, ਕੁਲਜਿੰਦਰ ਵੀਰ ਨੰਬਰ ਦੇ ਦਿੰਦਾ, ਆਂਦੇ ਉਹ ਵੀਰ ਕੋਲ ਡੰਗਰ ਡੁੰਗਰ ਜਾਇਜ਼ ਹੁੰਦੇ, ਭਾਅ ਨਾ ਹੁੰਦੇ ਆ।
ਹਾਂਜੀ ਹਾਂਜੀ। ਭਾਣਾ ਹੁੰਦੇ, ਮੈਂ ਮੈਂ ਚਲੋ ਵੀਰ ਕੋਲੇ ਪਹੁੰਚੋ।
ਤੇ ਬੜੀ ਕਿਰਪਾ ਸਤਿਗੁਰ ਦੀ, ਬੜੀ ਉਹ ਪਈ ਨਹੀਂ ਆ ਤੇ ਡੰਗਰ ਇੱਕ ਦੋ ਲਿਆਈਦਾ ਆ ਤੇ ਉਹ ਇਦਾਂ ਵੇਚ ਜਾਂਦੇ ਇੱਕ ਤੇ ਚਲੋ ਆ ਨਹੀਂ ਕਿਸੇ ਪਾਸੇ ਲੱਗਣ ਦੇ, ਮੌਸਮ ਹਾਂਜੀ ਖਰਾਬ ਆ।
ਬਿਲਕੁਲ। ਹਾਂਜੀ, ਮੌਸਮ ਥੋੜਾ ਖਰਾਬ ਆ। ਤਾਂ ਬਾਕੀ ਰੇਟ ਤੁਹਾਡਾ ਜਾਇਜ਼ ਹੁੰਦਾ, ਹੁਣ ਕਈ ਵੀਰਾਂ ਨੂੰ ਫਿਰ ਨੰਬਰ ਦੇ ਦੇਈਦਾ ਕਿ ਵੀਰੇ ਜਾ ਕੇ ਤੇ ਪਸ਼ੂ ਤੁਸੀਂ ਖਰੀਦ ਲਓ।
ਉਹ ਹੀ ਨਾ ਆ ਹੁਣ ਆਪਣੇ ਤਾਂ ਚਾਰ ਕੁ ਸਿੱਟਾਂ ਪੈ ਜਾਂਦੀਆਂ ਤੇ ਕਿੱਡੇ ਅਸੀਂ ਔਖੇ ਹੁੰਦੇ, ਮਾਲ ਅੱਧਾ ਰਹਿ ਗਿਆ, ਭੁੱਖਾ ਵਾ ਉਹ ਵਜੇ ਤੇ ਉਹ ਵੀ ਤਾਨੇ ਜਿਹੜੇ ਦਸ ਦਸ ਫੁੱਟ ਪਾਣੀ 'ਚ ਤੁਰੇ ਫਿਰਦੇ ਆ ਹਨਾ।
ਅੱਧਾ ਬਿਲਕੁਲ ਵੀਰੇ, ਬਿਲਕੁਲ ਵੀਰੇ, ਉਹ ਤਾਂ
ਜਦੋਂ ਵੇਖੀ ਉਹਨਾਂ ਦਾ ਆਪਣੇ ਆਖੀ ਦਾ ਕਿ ਕੀ ਆ, ਬੇਰੁਸੀ ਜੀ ਹੋਈ ਆ ਨਾ ਡੰਗਰ ਸਵਾਦ ਨਾ ਆਪ।
ਬਿਲਕੁਲ।
ਤੇ
ਤਾਂ ਚਲੋ ਇਹ ਕਿ ਵਾਹਿਗੁਰੂ ਹੱਥ ਰੱਖੇ ਸਿਰ ਤੇ ਹਨਾ ਪਰਮਾਤਮਾ, ਨੁਕਸਾਨ ਵਾਲੀ ਤਾਂ ਵੀਰੇ ਹੱਦੋਂ ਪਾਰ ਹੀ ਕੰਮ ਹੋ ਗਿਆ ਹਨਾ, ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ।
ਸਹੀ ਗੱਲ, ਹਾਂ- ਹਾਂਜੀ, ਹੱਦੋਂ ਪਰੇ, ਹੱਦੇ ਨੁਕਸਾਨ ਤੇ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਹਾਂਜੀ,
ਤਾਂ ਬਾਕੀ ਇਹ ਕਿ ਹੁਣ ਪਰਮਾਤਮਾ ਹੀ ਹਨਾ ਜੀ।
ਤੇ ਐਸ ਤੋਂ ਸ਼ੁਰੂ ਕਰ ਲਈਏ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ।
ਆ ਆਪਣੇ ਚੌਥਾ ਕੁ ਦਿਨ ਸੂਈ ਨੂੰ ਜੇ, ਤੇ ਮਗਰ ਵੱਛਾ ਜੇ, ਤੇ ਦੂਜੇ ਸੂਏ ਸੂਈ ਜੇ, ਤੇ ਇਹਦੇ ਕੋਲ ਇਸ ਟਾਈਮ ਬੌਲਾ ਜਿਹੜਾ ਚਵਾਈ ਵਾਲਾ ਜੇ, ਮਿੰਤੀ ਵਾਲਾ ਵੀਹ ਕਿਲੋ ਬੌਲਾ ਹੈਗਾ ਜੀ।
ਚੌਥਾ ਦਿਨ ਆ ਗਿਆ। ਠੀਕ ਹੈ ਜੀ, ਠੀਕ ਹੈ ਵੀਰੇ। ਅੱਛਾ, ਵੀਹ ਕਿਲੋ ਸਟਾਰਟਿੰਗ ਬੋਲਾ ਆ।
ਹਾਂ, ਬੌਲਾ ਵੀਹ ਕਿਲੋ ਹੈਗਾ ਜੀ।
ਠੀਕ ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਵੀਰੇ ਚੈੱਕ ਕਰ ਲਓ, ਲੇਵਾ ਬਹਾਨੇ ਦੇ ਨਾੜਾਂ ਨੂੜਾਂ ਚੈੱਕ ਕਰ ਲਓ, ਐ ਪੈਪਾਂ ਪੂਪਾਂ ਲੱਗੀਆਂ, ਥਣ ਬਹੁਤ ਸਪੈਸ਼ਲ ਲੱਗਿਆ ਜੀ।
ਚਵਾਈ ਚੁਈ ਬੜੀ ਇੱਕ ਨੰਬਰ ਦੀ ਜੇ, ਥਣ ਥਣ ਵਧੀਆ। ਹਾਂ
ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਆ ਗਈ ਆ ਵੈੜ, ਲੇਵਾ ਲੂਆ ਚੰਗਾ ਘੈਂਟ ਲੱਗਿਆ। ਤਾਂ ਲੰਮੀ ਬੇਲ ਆ, ਕੱਦ ਵਜਣ ਵਾਲੀ ਆ ਗਈ ਆ। ਤਾਂ ਮਗਰ ਵੀਰ ਜੀ ਨੇ ਦੱਸਤਾ ਇਹਦੇ ਵੱਛਾ ਆ ਗਿਆ ਜੀ ਵੀਰਿਓ। ਤਾਂ ਲੇਵਾ ਲੂਆ ਚੈੱਕ ਕਰ ਲਓ। ਤਾਂ ਵੀਰ ਜੀ ਸ਼ਾਮ ਤਾਈਂ ਤਾਂ ਫਿਰ ਕਾਫੀ ਤਿਆਰ ਹੋ ਜਾਂਦੀ ਹੋਰ।
ਹਾਂਜੀ, ਇੱਕ ਸੱਚ ਹੋਰ ਮੈਂ ਗੱਲ ਦੱਸ ਦਿੰਦਾ ਕਿ ਇਸ ਟਾਈਮ ਹੈਗਾ ਨੌ, ਸਾਢੇ ਕੁ ਨੌ ਦਾ ਟਾਈਮ ਆ, ਸਾਢੇ ਕੁ ਨੌ ਦਾ ਟਾਈਮ ਆ, ਤੇ ਸ਼ਾਮ ਨੂੰ ਗਾਂ ਵੇਖਣ ਵਾਲੀ ਹੁੰਦੀ, ਕੋਈ ਖਲੋਤਾ ਨਹੀਂ ਜਾਂਦਾ।
ਆ ਸਾਢੇ ਨੌ ਦੇ ਕਰੀਬ ਟਾਈਮ ਆ ਜੇ ਤਾਂ। ਠੀਕ ਹੈ ਜੀ, ਠੀਕ ਹੈ ਵੀਰੇ। ਤੇ ਕਿੰਨੇ ਕੁ ਵਜੇ ਦੀ ਇਹਦੀ ਚਵਾਈ ਹੋਈ ਜੋ?
ਹਾਂਜੀ, ਚਵਾਈ ਅੱਜ ਵੀ ਜੀ ਵੀਡੀਓ ਬਣਾਉਣ ਕਰਕੇ ਉਦਾਂ ਤਾਂ ਲੇਟ ਹੁੰਦੀ, ਪੰਜ ਕੁ ਵਜੇ ਹੋਈ ਆ, ਪੰਜ ਕੁ ਵਜੇ ਹੋਈ।
ਪੰਜ ਵਜੇ ਦੀ ਚਵਾਈ ਕੀਤੀ ਆ।
ਹਾਂਜੀ, ਚਵਾਈ।
ਠੀਕ ਆ ਵੀਰੇ।
ਹਾਂਜੀ,
ਤਾਂ ਵੇਖੋ ਵੀਰੇ, ਬਹੁਤ ਸਪੈਸ਼ਲ ਵੈੜ ਆ। ਬਾਕੀ ਬਹਾਨੇ ਦੇ ਨਾੜਾਂ ਨੂਣਾ ਚੈੱਕ ਕਰ ਲਓ, ਥਣ ਥੁਣ ਚਵਾਈ ਵਾਲਾ ਲੱਗਿਆ।
ਤਾਂ ਵੱਡੇ ਪੱਲੇ ਜਾਂ ਕੱਦ ਵਜਨ ਵਾਲੀ ਆ ਵੀਰਿਓ, ਫੁੱਲ ਵੱਡੀ ਆ ਜੀ।
ਆ ਫੁੱਲ ਵੱਡੀ ਆ, ਫੁੱਲ ਵੱਡੀ ਆ, ਤੇ ਦੁੱਧ ਘੱਟ ਤੋਂ ਘੱਟ ਵੀ ਦੁੱਧ ਭਰੂ ਤੇ ਪੱਚੀ ਛੱਬੀ ਤੋਂ ਕੀ ਭਰੂਗੀ, ਪੱਚੀ ਛੱਬੀ ਕਿਲੋ ਤਾਂ ਭਰੂ ਭਰੂ।
ਠੀਕ ਹੈ ਜੀ। ਅੱਛਾ, ਪੱਚੀ ਛੱਬੀ ਕਿਲੋ ਕਰ ਦਿਓ ਹਨਾ।
ਬਾਕੀ ਕੋਈ ਚੰਗੀ ਸੇਵਾ ਵਾਲਾ ਚਾਰ ਚੂਰ ਵਾਲਾ ਲੈ ਗਿਆ ਤੇ ਤੀਹ ਕਿਲੋ ਦੁੱਧ ਵੀ ਭਰ ਸਕਦੀ ਹੈ।
ਬਿਲਕੁਲ, ਨਾਲੇ ਦੁੱਧ ਤਾਂ ਵੀਰ ਜੀ ਸੇਵਾ ਦਾ, ਹੁਣ ਇਹਨੇ ਆਪਣਾ ਆਪ ਲੇਵਾ ਤਾਂ ਵਿਖਾ ਲਿਆ, ਤਾਂ ਗਾੜੀ ਦੁੱਧ ਕਿਹੋ ਜਿਹਾ ਕੋਈ ਵੀਰ ਪਾਊਗਾ ਉਹੋ ਜਿਹਾ ਚੋਲੂ ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇੱਕ ਆਪਾਂ ਛੋਟੀ ਜਿਹੀ ਗੱਲ ਦਾ ਵੀ ਹੈ ਤਾਂ ਭਾਵੇਂ ਵੱਸਾ ਹੀ, ਚਲੋ ਪਾਲਣਾ ਤੇ ਕਹਿੰਦੇ ਹੁੰਦੀ ਆ, ਪਰ ਆਪਣਾ ਦੱਸਣ ਦਾ ਫਰਜ਼ ਆ।
ਠੀਕ ਹੈ ਜੀ। ਹਾਂਜੀ,
ਆ ਬਸ ਇਹਦੀ ਨਾ ਅੱਖ ਤੇ ਸੱਟ ਲੱਗੀ ਮਾੜੀ ਜੀ,
ਐਨੂੰ ਕਰਿਓ ਮਾੜਾ ਜਿਹਾ।
ਇਹ ਨਾ ਜਦੋਂ ਸੁ
ਓਹੋ ਹੋ, ਹਾਂਜੀ, ਅੱਖ ਤੇ ਹੋਈ ਵਾਵਾ ਹਨਾ ਜੀ।
ਹਾਂ ਇਹ ਜਦੋਂ ਨਾ ਵੱਜ ਗਿਆ ਖੂਹ ਚੋਂ ਸੂਣ ਦੀ ਗਾਂ ਨਾ, ਥੱਲੇ ਕਿਤੇ ਖੂੰਗਾ ਖਾਂਗਾ ਕੋਈ ਚੀਜ਼ ਪਈ ਸੀ, ਉਹ ਅੱਖ ਤੇ ਵੱਜ ਗਈ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਆਪਣਾ ਦੱਸਣ ਦਾ ਫਰਜ਼ ਹੁੰਦਾ, ਕਿਹੜਾ ਕਹਿੰਦੇ ਪਾਲਣਾ ਹੈ ਤਾਂ ਵਸਾ ਹੀ ਆ।
ਆ ਚਲੋ ਕਈ ਵੀਰ ਚਲੋ ਸਾਂਭ ਲੈਂਦੇ ਹਨਾ। ਤਾਂ ਬਾਕੀ ਵੇਖ ਲਓ ਵੀਰੋ, ਹੈ ਪੂਰਾ ਕਾਇਮ ਆ ਬੱਚਾ ਉਹਦਾ।
ਹਾਂ ਕਹਿ ਪੂਰਾ
ਤਾਂ ਹੈ ਸੀ ਵੰਗਾ ਪਾਉਂਦੀ ਵੈੜ ਵੀਰ?
ਨਾ, ਆਪਣੀ ਮਰਜ਼ੀ ਆ, ਆਪਦੀ ਮਰਜ਼ੀ ਪਾਉਣ ਏਦਾਂ ਸੀ ਲਿਆ।
ਅੱਛਾ, ਆਪਣੀ ਮਰਜ਼ੀ, ਫਿਰ ਤਾਂ ਸੀਲ ਆ ਵੈੜ ਵੀ ਹਨਾ।
ਹਾਂਜੀ
ਠੀਕ, ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਮੁੱਲ ਦਾ ਵੀਰ ਜੀ ਤੁਹਾਨੂੰ ਵੀ ਪਤਾ, ਤੁਹਾਡੀ ਵੀਡੀਓ ਤੇ ਇਹੋ ਜਿਹੀ ਅੱਸੀ ਪਚਾਸੀ ਪਚਾਸੀ ਦੀਆਂ ਵੇਚੀਆਂ ਵੇਚੀ ਆ।
ਬਿਲਕੁਲ, ਹਾਂਜੀ
ਹਾਂਜੀ ਤੇ ਹੁਣ ਚਲੋ ਬਾਜ਼ਾਰ ਉਦਾਂ ਦਾ ਚੱਲਣ ਡਿਆ ਤੇ ਪਝੱਤਰ ਦੀ ਦੇ ਦਈਏ।
ਹਾਂਜੀ। ਪਝੱਤਰ ਦੀ, ਠੀਕ ਹੈ।
ਹਾਂਜੀ
ਰੇਟ ਤੁਹਾਡਾ ਜਾਇਜ਼ ਹੁੰਦਾ, ਹੋਰ ਕਰ ਦਿਓ ਮਾਨਤਾਨ।
ਤੁਸੀਂ ਕਰਾ ਲਓ,
ਨਹੀਂ ਕਰ ਦਿਓ, ਕੋਈ ਨਾ ਕਰ ਦਿਓ।
ਸੱਤਰ ਦੀ ਦੇ ਦਈਏ,
ਤਿੰਨ ਛੱਡ ਦਿਓ, ਸਤਾਹਠ।
ਪੂਰੇ ਪੈਂਹਠ ਦੀ ਹੋਣੀ ਜੇ।
ਕਿਆ ਬਾਤ ਆ ਜੀ। ਤਾਂ ਵੇਖੋ ਵੀਰਿਓ, ਰੇਟ ਚੈੱਕ ਕਰ ਲਓ ਵੀਰ ਦਾ।
ਹਾਂ ਨਹੀਂ ਕੋਈ ਛੋਟ ਹੋਣੀ ਜੇ, ਪੂਰੇ ਪੈਂਹਠ ਦੀ। ਹਾਂ ਨਾ ਜੇ ਹਾਂ ਛੋਟ ਸਾੜ ਕਰ ਦੂੰਗਾ, ਪਰ ਜ਼ਿਆਦਾ ਨਹੀਂ ਜੇ ਮਾਨਤਾ।
ਤਾਂ ਪੈਂਹਠ ਚੋਂ ਵੀਰ ਜੀ ਹੋ ਜੂ ਛੋਟ ਛੱਪਾ? ਜ਼ਿਆਦਾ ਨਹੀਂ, ਠੀਕ ਹੈ।
ਹਾਂ ਛੋਟ ਸੱਪਾ ਪੈਂਹਠ ਚੋਂ ਕਰ ਦੂੰਗਾ, ਛੋਟੀ ਨਹੀਂ, ਘੱਟ ਤੋਂ ਘੱਟ ਵੀ ਨਾਰਮਲ ਸੇਵਾ ਦੇ ਪੱਚੀ ਛੱਬੀ ਕਿਲੋ ਦੁੱਧ ਭਰਨਾ, ਜਿਹੜੀ ਸਟਾਰਟਿੰਗ ਵੀਹ ਕਿਲੋ ਇਸ ਟਾਈਮ ਆ।
ਠੀਕ ਹੈ ਵੀਰੇ, ਬਿਲਕੁਲ ਵੀਰੇ ਬਿਲਕੁਲ।
ਹਾਂਜੀ ਸੇਵਾ ਦਾ।
ਹਾਂਜੀ, ਨਾਲੇ ਦੁੱਧ ਵੀਰੇ ਸੇਵਾ ਦਾ ਹਨਾ, ਕਿਉਂਕਿ ਹੁਣ ਥਾਂ ਥੂੰ ਤਾਂ ਚੰਗਾ ਲੱਗਿਆ।
ਹਾਂਜੀ
ਤੇ ਵੀਰਿਓ ਪੈਂਹਠ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਚੰਗੀ ਵਹਿੜਾ। ਬਾਕੀ ਤੁਸੀਂ ਫੋਨ ਲਾ ਲਿਓ, ਮਾਨਤਾਨ ਹੋ ਜੂ ਵਿੱਚੋਂ।
ਹਾਂ ਹਾਂ
ਠੀਕ ਆ ਵੀਰੇ।
ਸ਼ਾਮ ਨੂੰ ਐ ਕਦੇ ਤਣੀ ਹੁੰਦੀ ਪੂਰੀ।
ਠੀਕ ਹੈ ਜੀ। ਤਾਂ ਦੂਜੇ ਨੰਬਰ ਤੇ ਪਹਿਲਾ ਸੂਆ ਗਈ, ਦੋ ਦੰਦ।
ਆਹ ਪਹਿਲਣ ਵਸੀ ਜੇ, ਪਹਿਲਣ ਦੋ ਦੰਦ ਵਸੀ ਜੇ। ਹਾਂ ਤੇ ਸੀਲ ਸਾਲਾ ਵੀ ਜਿੱਦਾਂ ਮਰਜ਼ੀ ਥੱਲੇ ਤੇ ਬੈਠੇ ਰਹੋ, ਏਦਾਂ ਹੀ ਕੋਈ ਇਹਨੂੰ ਪਰਵਾਹ ਨਹੀਂ।
ਠੀਕ ਹੈ ਵੀਰੇ। ਤਾਂ ਕਿੰਨੀਆਂ ਧਾਰਾਂ ਵੀਰੇ, ਦੁੱਧ ਕਿੰਨਾ?
ਇਹਦੇ ਕੋਲ ਵੀਰ ਜੀ ਇਸ ਟਾਈਮ ਚੌਥਾ ਕੁ ਦਿਨ ਜੇ, ਕੋਈ ਬੌਲਾ ਹੀ ਜੇ ਦਸ ਕੁ ਕਿਲੋ ਬੌਲਾ ਜੇ, ਦਸ ਕਿਲੋ ਬੌਲਾ।
ਦਸ ਕਿਲੋ। ਠੀਕ ਹੈ।
ਇਹਨੂੰ ਭਾਲ ਭੁੱਲ ਜੀ ਬੜੀ ਤੇ ਕਰਕੇ ਸਾਫ ਸੂਫ ਹੋਈ ਸਾਰੀ, ਇੱਕ ਟਾਈਮ ਵੀ ਸਵੇਰ ਦਾ।
ਠੀਕ ਆ ਜੀ।
ਹਾਂਜੀ ਹਾਂਜੀ ਇਹਦਾ ਮਗਰ ਵਸਾ ਜੇ
ਹਾਂਜੀ, ਇਹ ਸ਼ਾਮ ਤਾਈਂ ਚਲੋ ਪਸ਼ੂ ਤਿਆਰ ਹੋ ਜਾਂਦਾ। ਬੱਚਾ ਕੀ ਪਾਲਿਆ ਇਹਨੇ ਜੀ? ਵੱਛਾ ਗਿਆ ਜੀ। ਠੀਕ ਹੈ। ਤਾਂ ਵੇਖੋ ਵੀਰੋ, ਪਹਿਲਾ ਸੂਆ ਵੈੜ ਆ ਗਈ ਆ, ਚੰਗੀ ਚਮਕ ਚੁਮਕ ਵੈੜ ਦੀ, ਲੰਮੀ ਬੇਲ ਆ ਵੀ। ਤਾਂ ਬਾਕੀ ਕਿਵੇਂ ਵੀਰ ਜੀ ਨੇ ਦੱਸਤਾ ਕਿ ਸ਼ਾਮ ਤਾਈਂ ਤਿਆਰ ਹੋ ਜਾਂਦੀ। ਦੁੱਧ ਹੁਣ ਕਿੰਨਾ ਵੀਰ ਜੀ ਸਟਾਰਟਿੰਗ?
ਹੁਣ ਇਹ ਕੋ ਦਸ ਕਿਲੋ ਬੌਲਾ ਜੇ।
ਦਸ ਕਿਲੋ।
ਹਾਂਜੀ ਆਪਣਾ ਚੋ ਚਾ ਕੇ ਬਣੀ ਬਣੀ ਦੀ ਵੀਡੀਓ ਪਾ ਦਾਂਗੇ ਕਿਸੇ ਨੂੰ।
ਠੀਕ ਹੈ ਜੀ।
ਹਾਂ ਜੇ ਕਿਸੇ ਵੀਡੀਓ ਮੰਗਾਉਣੀ ਹੋਊ ਨਾ ਜਦੋਂ ਚਵਾਈ ਦੇ ਟਾਈਮ ਦੀ
ਠੀਕ ਹੈ ਵੀਰੇ। ਠੀਕ ਹੈ ਜੀ। ਆਹ ਸ਼ਾਮ ਦੇ ਟਾਈਮ ਚਵਾ ਦਿਓ ਵੀਰਾਂ ਨੂੰ ਹਨਾ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਮੋਜੇ ਤੇ ਦੁੱਧ ਅੱਧ ਤੇ ਆਈ ਹੁੰਦੀ ਨਵੀਂ ਵੱਸੀ, ਦੋ ਦੰਦ ਵੱਸੀ, ਤੁਹਾਨੂੰ ਪਤਾ ਤੇ ਹਾਂ ਘੱਟ ਤੋਂ ਘੱਟ ਸੱਠ ਪੈਂਹਠ ਦੀ ਵੱਸੀ ਹੈਗੀ, ਤੇ ਹੁਣ ਪਚਵੰਜਾ ਦੇ ਦਈਏ,
ਬਿਲਕੁਲ ਵੀਰੇ ਬਿਲਕੁਲ। ਹੈਗੀ ਹੈਗੀ। ਕਰ ਦਿਓ ਮਾਨ ਥਾਣੇ ਦਾ ਜੀ।
ਪੰਜ ਹੀ ਪੰਜਾਹ ਦੀ
ਪੰਜਾਹ ਤਿੰਨ ਕਰ ਦਿਓ, ਸੰਤਾਲੀ।
ਇੰਨਾ ਨਾ ਹਜ਼ਾਰ ਕਰ ਦੂੰਗਾ, ਹਜ਼ਾਰ ਕਰ ਲੈ ਜਾਂਦੇ ਜ਼ਿਆਦਾ ਵਪਾਰੀ ਖੜਦੇ।
ਨਾ ਰੇਟ ਤੁਹਾਡਾ ਬਹੁਤ ਜਾਇਜ਼ ਹੁੰਦਾ ਹੈ ਨਾ। ਚਲੋ ਵਪਾਰੀ ਵੀਰ ਹੀ ਲੈ ਜਾਂਦੇ ਆ।
ਹਾਂਜੀ ਜ਼ਿਆਦਾ ਵਪਾਰੀ ਵੀ ਖੜਦੇ।
ਹਾਂਜੀ, ਹੁਣ ਹਾਂ ਨਾ ਕਿੰਨੇ ਦੀ ਹੋ ਗਈ ਵੀਰੇ?
ਜੇ ਤੁਸੀਂ ਕਹਿ ਤਾਂ ਹਾਂ ਨਾ ਹੀ ਫਿਰ ਸੰਤਾਲੀ ਦੀ, ਸੰਤਾਲੀ ਦੀ ਹਾਂ ਨਾ ਹੀ ਜੇ।
ਹਾਂਜੀ, ਸੰਤਾਲੀ ਦੀ। ਬਾਕੀ ਚਲੋ ਕੋਈ ਫੋਨ ਲਾਵੇ ਮੋੜਿਓ ਨਾ, ਹਨਾ ਜੀ।
ਮੋੜੇ ਹਾਂਜੀ। ਬਾਕੀ ਸੀਲ ਸਾਲ ਕੋਈ ਵੰਗਾ ਵੰਗਾ ਨਹੀਂ ਪਾਉਂਦੇ, ਥਾਣ ਬਹੁਤ ਟੌਪ ਦਾ ਲੱਗਾ, ਥਾਣ ਥਾਣ ਬਹੁਤ ਵਧੀਆ।
ਤਾਂ ਬਾਕੀ ਵੇਖੋ ਵੀਰ, ਥਾਣ ਥੂਣ ਚੰਗਾ ਲੱਗਿਆ, ਐ ਗੁਲਾਬੀ ਥਾਣ ਆ ਗਿਆ।
ਹਾਂਜੀ
ਤਾਂ ਸੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਹੋ ਜੂ, ਬਾਕੀ ਫੋਨ ਜ਼ਰੂਰ ਲਾ ਲਿਓ ਜੀ।
ਹਾਂਜੀ।
ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਵੀਰ ਜੀ ਤੀਜੇ ਸੂਏ ਸੂਣੀ ਜੇ।
ਠੀਕ ਹੈ ਜੀ, ਬਹੁਤ ਸੋਹਣੀ ਵੈੜ ਆ ਜੀ।
ਹਾਂ, ਫੇਸ ਕੁਆਲਿਟੀ ਜੇ ਜਰਸੀਆਂ ਦੀ ਨਹੀਂ ਹੁੰਦੀ, ਛੋਟੀ ਜਿਹੀ ਬੂਥੀ ਲੱਗੀ ਆ ਤੇ ਬਰੀਡ ਫੁੱਲ ਆ ਤੇ ਸੀਲ ਸਲਾਗ ਆ ਪੂਰੀ ਆ ਵੀ ਜਿੱਦਾਂ ਮਰਜ਼ੀ ਆ ਥੱਲੇ ਬੈਠੇ।
ਠੀਕ ਹੈ ਜੀ। ਕਿੰਨੇ ਦਿਨ ਲੈ ਜੂ ਵੀਰ ਜੀ?
ਇਹ ਵੀਰ ਜੀ ਦਿਨ ਚਾਰ ਪੰਜ ਦਿਨ ਲੈ ਜਾਣੇ ਜੀ।
ਥਣ ਬਹੁਤ ਵਧੀਆ ਲੱਗਿਆ ਇਹਨੂੰ।
ਹਾਂ, ਤੇ ਇਹ ਇਹ ਹਾਂਜੀ ਆਪਣੇ ਪਿੰਡੋਂ ਹੀ ਲਈ ਆ ਤੇ ਇਹਨੇ ਵੀਹ ਪਲੱਸ ਹੀ ਚੱਲਦੀ ਰਹੀ ਹੈ, ਵੀਹ ਪਲੱਸ ਹੀ ਚੱਲਦੀ ਰਹੀ ਆ।
ਆ ਪੰਜ ਦਿਨ। ਅੱਛਾ, ਵੀਹ ਪਲੱਸ ਚੱਲੇ।
ਤੇ ਤੀਜੇ ਸੂਏ ਸੋਹਣਾ ਦਿਨ ਚਾਰ ਲੈ ਜੇ ਪੰਜ ਲੈ ਜੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਵੇਖੋ ਵੀਰੇ, ਤੀਜਾ ਸੂਆ ਸੂਣ ਵਾਲੀ ਆ। ਦਿਨ ਵੀਰ ਕਹਿੰਦਾ ਕਿਵੇਂ ਪੰਜ ਛੇ ਦਿਨ ਮੰਨ ਕੇ ਚੱਲਿਓ, ਹਨਾ ਵੀਰੇ।
ਹਾਂਜੀ।
ਤਾਂ ਵੱਡੇ ਪੱਲੇ 'ਚ ਆ। ਬਾਕੀ ਵੀਰੇ ਲੇਵੇ ਲੂਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ, ਹਜੇ ਦਿਨ ਬਾਕੀ ਪਏ ਨੇ। ਤਾਂ ਸੋਹਣੀ ਵੈੜ ਆ, ਵੱਡੇ ਪੱਲੇ 'ਚ ਆ, ਤਾਂ ਚੰਗੇ ਰਿਕਾਰਡ ਵਾਲੀ ਵੀਰ ਜੀ ਦੱਸਦੇ ਆ।
ਕੋਈ ਵੀਹ ਕਿਲੋ ਮੰਨ ਕੇ ਸੌਦਾ ਕਰ ਲੈ, ਲੇਕਿਨ ਵੀਹ ਤੋਂ ਬਾਹਰ ਹੀ ਚੱਲਦੀ ਰਹੀ।
ਠੀਕ ਹੈ, ਠੀਕ ਹੈ ਜੀ।
ਹਾਂ, ਆ ਫੇਰ ਜਿੱਦਾਂ ਨਾ ਫੇਸ ਕੁਆਲਿਟੀ ਫੁੱਲ ਬਰੀਡ ਚ ਆ।
ਵੀਰੇ ਹੁਣ ਇਹਨੇ ਆਪਣਾ ਥਣ ਭਾਂਡਾ ਤਾਂ ਇਹਨੇ ਵਿਖਾਲਤਾ ਹਨਾ ਆਪਣਾ, ਇਹਨੇ ਗਾੜੀ ਦੁੱਧ ਦਾ ਵੀਰੇ ਕਿਹੋ ਜਿਹਾ ਕੋਈ ਪਾ ਲਊ ਹਨਾ, ਦੁੱਧ ਪਾਈਦਾ ਵਾ।
ਹਾਂਜੀ ਹਾਂਜੀ ਹਾਂਜੀ। ਦੁੱਧ ਸੇਵਾ ਦਾ। ਹਾਂਜੀ
ਹੁਣ ਏਡੀ ਵੈੜ ਆ ਵੀਰੇ, ਦੁੱਧ ਵਾਲੇ ਦੇ ਡੱਕੇ ਲਾਉਣ ਵਾਲੀ ਆ, ਗਾੜੀ ਦੁੱਧ ਸੇਵਾ ਦਾ।
ਹਾਂਜੀ।
ਹਾਂਜੀ ਵੀਰ ਜੀ, ਇਹਦਾ ਮੁੱਲ?
ਇਹਦਾ ਮੁੱਲ ਜੇ ਸੂਈ ਸਾਈ ਹੁੰਦੀ ਤੇ ਫਿਰ ਤੇ ਪੈਂਹਠ ਤੋਂ ਘੱਟ ਕੀ ਦਿੰਦੇ।
ਹਾਂਜੀ ਬਿਲਕੁਲ,
ਹਾਂਜੀ, ਤੇ ਇਹ ਵੀ ਪਚਵੰਜਾ ਦੀ ਦੇ ਦਈਏ। ਹਾਂ ਨਾ,
ਕਿਆ ਬਾਤ ਆ। ਮਾਨ ਤਾਨ ਵਿੱਚ ਆਉ
ਹਜ਼ਾਰ ਦਾ ਕਰਨਾ
ਜਾਣ ਦਿਓ, ਤਿੰਨ ਹੀ ਬਵੰਜਾ ਦੀ ਹਾਂ ਨਾ, ਹਨਾ।
ਬਵੰਜਾ ਦੀ। ਹਾਂ ਨਾ, ਬਵੰਜਾ ਦੀ।
ਬਾਕੀ ਕੋਈ ਫੋਨ ਲਾਵੇ ਤੇ ਛੋੜ ਛੱਪਾ ਫੇਰ।
ਹਾਂ, ਮੌਕੇ ਤੇ ਥੋੜਾ ਬਹੁਤਾ ਛੋਟ ਸੱਪਾ ਕਰ ਦੂੰ, ਬਵੰਜਾ ਦੀ ਦੇ ਦਾਂਗੇ।
ਠੀਕ ਠੀਕ ਆ।
ਤੇ ਕੋਈ ਬਵੰਜਾ ਦਊ, ਛੋਟੀ ਨਹੀਂ, ਦੁੱਧ ਵੀਹ ਕਿਲੋ ਭਰਨ ਵਾਲੀ।
ਤਾਂ ਨਹੀਂ ਵੱਡੇ ਪੱਲੇ ਜਾ ਤਾਂ ਵੇਖੋ ਵੀਰੇ, ਦੋਵੇਂ ਸਾਈਡਾਂ ਤੇ ਐ ਦੁੱਧ ਵਾਲੀਆਂ ਨਿਸ਼ਾਨੀਆਂ ਨੇ।
ਹਾਂਜੀ, ਵੱਡੇ ਐ ਪੈਪਾ ਪੂਪਾ ਸਾ ਗੁਲਾਬੀ ਥਣ ਲੱਗੇ।
ਬਹੁਤ ਸੋਹਣੀ ਵੈੜ ਆ ਜੀ।
ਹਾਂਜੀ।
ਹਾਂ ਵੀਰੇ, ਚੌਥੇ ਨੰਬਰ ਤੇ ਆ ਗਈ ਜੀ।
ਚਲ ਇਹ ਵੀਰ ਜੀ ਦੂਜੇ ਸੂਏ ਸੂਈ, ਉੱਦਾਂ ਥੋੜਾ ਲਿੱਸਾ ਪੰਨ ਰੱਖਦੀ ਆ।
ਠੀਕ ਹੈ ਜੀ।
ਹਾਂਜੀ, ਤੇ ਦੂਜੇ ਸੂਏ ਸੀਲ ਸਾਲੇ ਵੀ।
ਦੁੱਧ ਕਿੰਨਾ ਕੁ ਵੀਰੇ ਇਹਦਾ?
ਇੱਕੋ ਵੀਰ ਜੀ ਇਸ ਟਾਈਮ ਦਸ ਕਿਲੋ ਇੱਕੋ ਬੌਲਾ ਹੀ ਆ।
ਦਸ ਕਿਲੋ ਸਟਾਰਟਿੰਗ ਹੈ।
ਹਾਂ, ਬੌਲਾ ਹੀ ਆ ਦਸ ਕਿਲੋ।
ਤਾਂ ਖੋਲੋ ਵੀਰ ਜੀ ਇਹਨੂੰ। ਬੱਚਾ ਕੀ ਪਾਇਆ ਜੀ ਇਹਨੇ?
ਇਹਦੇ ਮਗਰ ਵੱਛਾ ਜੀ।
ਅੱਛਾ ਜੀ, ਵੱਛਾ ਆ ਗਿਆ। ਵੇਖੋ ਵੀਰੇ, ਉਹ ਥਣ ਥੂਣ ਇਹਨੂੰ ਬਹੁਤ ਪਿਆਰਾ ਲੱਗਿਆ।
ਦੁੱਧ ਚੌਦਾਂ ਪੰਦਰਾਂ ਕਿਲੋ ਭਰੀ ਜਾਊਗੀ, ਦੁੱਧ ਚੌਦਾਂ ਪੰਦਰਾਂ ਕਿਲੋ ਭਰੀ ਜਾਊਗੀ।
ਹਾਂਜੀ ਠੀਕ ਹੈ। ਥੋੜੀ ਜਿਹੀ ਕਿਸੇ ਵੀਰ ਨੇ ਸਾਂਭ ਨਹੀਂ ਕੀਤੀ, ਰੁੱਖਾਪਨ ਆ ਗਿਆ ਹਨਾ ਜੀ।
ਸਾਂਭ ਹਾਂਜੀ ਘੱਟ ਹੋਈ,
ਤਾਂ ਬਾਕੀ ਕਿਹੜਾ ਵੀਰ ਚਲੋ ਸਾਂਭ ਲੂਗਾ, ਦੁੱਧ ਚੰਗਾ ਚਵਾ ਜਾਊਗੀ।
ਬਾਕੀ ਹੈ ਸੀਲ ਸਾਲ।
ਠੀਕ ਹੈ ਜੀ।
ਹਾਂ, ਚਵਾਈ ਚੁਈ ਸੋਹਣੀ ਲੱਗੀ।
ਥਣ ਬਹੁਤ ਪਿਆਰਾ ਲੱਗਿਆ ਵੀਰੋ, ਚੈੱਕ ਕਰ ਲਓ।
ਅੱਜ ਜਮਾਂਦਰੂ ਵੀਰ ਜੀ ਇਹਦੇ ਗੁੰਮੀ ਜੀ?
ਹਾਂਜੀ ਹਾਂਜੀ, ਉਹ ਉਦਾਂ ਹੀ ਜੇ ਗੰਜੂ ਮੰਦਰੂ ਹੀ ਹੈ, ਉਹ ਉਦਾਂ ਹੀ ਆ ਮਾਸ ਜਿਹੀ, ਹਾਂਜੀ।
ਇਹ ਮਾਸ ਜੀ ਜਮਾਂਦਰੂ। ਠੀਕ ਠੀਕ ਹੈ। ਤਾਂ ਬਾਕੀ ਵੀਰੋ ਇੱਕ ਵਾਰੀ ਲਾਗੇ ਤੋਂ ਥਣ ਦੀ ਕੁਆਲਿਟੀ ਚੈੱਕ ਕਰ ਲਓ ਇਹਦੀ, ਬਹੁਤ ਵਧੀਆ ਥਣ ਲੱਗਿਆ। ਤਾਂ ਵੱਛਾ ਗਿਆ ਮਗਰ ਜੀ?
ਵੱਛਾ ਜੀ, ਹਾਂਜੀ।
ਠੀਕ ਹੈ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਜੇ ਕਰਾਉਣਾ, ਮੁੱਲ ਭਾਵੇਂ ਪੰਤਾਲੀ ਹਜ਼ਾਰ ਕਰ ਲਈਏ, ਚਾਲੀ ਦੀ ਦੇ ਦਈਏ।
ਹਾਂਜੀ। ਚਾਲੀ ਦੀ?
ਹਾਂਜੀ।
ਠੀਕ ਹੈ, ਦੋ ਛੱਡ ਦੋ।
ਇਹ ਹਾਂ ਨਾ ਹੀ ਪੈਂਤੀ ਹਜ਼ਾਰ ਦੀ ਜੇ, ਪੈਂਤੀ ਦੀ ਸੌ, ਹਾਂ ਪੈਂਤੀ, ਸੌ ਸੱਪਾ ਕਰ ਦੂੰਗਾ, ਸੌ ਸੱਪਾ, ਹਾਂਜੀ ਕਰ।
ਕਿਆ ਬਾਤ ਆ, ਪੈਂਤੀ ਦੀ ਛੋੜ ਛੱਪਾ ਹੋ ਜੂ। ਤਾਂ ਵੇਖੋ ਵੀਰੋ, ਰੇਟ ਵੀਰ ਦਾ ਤੁਸੀਂ ਚੈੱਕ ਕਰ ਹੀ ਲਿਆ, ਪੈਂਤੀ ਹਜ਼ਾਰ ਦੀ। ਥਣ ਥੁਣਾ ਚੰਗਾ ਲੱਗਿਆ ਚਵਾਈ ਵਾਲਾ, ਤਾਂ ਰੰਗ ਬਾਜਾ।
ਕਿਉਂਕਿ ਹਰ ਤਰ੍ਹਾਂ ਦਾ ਮੁੱਲ ਹੈਗਾ, ਜਿੱਦਾਂ ਦਾ ਡੰਗਰ ਕਹੀਏ, ਜਿੰਨਾ ਗੁੜ ਪਈ ਓਨਾ ਮਿੱਠਾ, ਹਰ ਤਰ੍ਹਾਂ ਦਾ, ਹਾਂਜੀ ਮੁੱਲ ਹੈਗਾ ਜੀ।
ਬਿਲਕੁਲ ਵੀਰ ਜੀ ਬਿਲਕੁਲ। ਤਾਂ ਚਲੋ ਕਿਹੜਾ ਵੀਰ ਸਾਂਭ ਲੂ, ਚੰਗੀ ਸੇਵਾ ਕਰ ਲੂਗਾ।
ਚੰਗਾ, ਹਾਂਜੀ।
ਤਾਂ ਕਿਵੇਂ ਵੀਰੇ ਕੱਦ ਕਾਠ ਵਾਲੀ ਆ, ਦੁੱਧ ਤਾਂ ਇਹਨੇ ਭਰਨਾ ਭਰਨਾ।
ਵੱਡੇ ਵੱਡੇ ਕੱਦ ਚ ਚਵਾਈ ਚੰਗੀ ਲੱਗੀ ਆ, ਸੀਲ ਸਾ ਸਾਰੀ ਚੰਗੀ ਆ, ਤੇ ਬਾਕੀ ਦੁੱਧ ਸੇਵਾ ਦਾ ਦੁੱਧ, ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਦੁੱਧ ਪਾਏ ਦਾ ਜੀ, ਹਨਾ ਜੀ। ਤਾਂ ਚਾਰ ਵਹਿੜਾਂ ਆ ਗਈਆਂ। ਤਾਂ ਵੇਖੋ ਵੀਰੇ, ਉਹ ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਜਾਇਜ਼ ਨੇ। ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ, ਮਾਨਤਾਨ ਹੋ ਜੂ। ਤਾਂ ਬਾਕੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਹੈ ਕਿ ਵੀਰੇ ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਲੈਣੀ, ਉਹ ਤੁਹਾਡਾ ਆਪ ਦਾ ਫਰਜ਼ ਬਣਦਾ ਜੀ। ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਇੱਕ ਵਾਰ ਐਡਰੈਸ ਦੱਸ ਦਿਓ ਆਪਣਾ ਫਿਰ।
ਐਡਰੈਸ ਵੀਰ ਜੀ ਪਿੰਡ ਬੱਜੂਮਾਨ ਜੇ ਤੇ ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ, ਠੀਕ ਹੈ ਜੀ।
ਤੇ ਇਹ ਜੈਂਤੀਪੁਰ ਅੱਡਾ ਪੈਂਦਾ ਜੇ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਆ ਨਾ, ਹਾਂਜੀ, ਇਹਦੇ ਉੱਤੇ ਹੀ ਅੱਡਾ ਜੈਂਤੀਪੁਰ, ਉਹ ਮੇਰੇ ਤੋਂ ਸਾਰਾ ਇੱਕੋ ਕਿਲੋਮੀਟਰ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ।
ਤਾਂ ਫੋਨ ਨੰਬਰ ਦੱਸੋ ਵੀਰ ਜੀ।
ਫੋਨ ਨੰਬਰ ਜੀ ਆਪਣਾ ਪਚਾਨਵੇਂ ਨੌ ਅਠਾਈ ਪੰਦਰਾਂ ਛੇ ਪਝੱਤਰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।